ਆਈ ਬਾਬਾ ਨਾਨਕਾ, ਬਾਬਾ ਨਾਨਕਾ।
ਦੇਖੋ, ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਅੱਜ ਨਿਊ ਗੁਲਦਸਤਾ ਟੀਮ ਵੱਲੋਂ ਤੇ ਤਾਜ ਬੁਟੀਕ ਦੇ ਸਹਿਯੋਗ ਦੇ ਨਾਲ ਅੱਜ ਇੱਥੇ Talwandi Sabo ਹਲਕੇ ਦੇ ਵਿੱਚ ਕੀਤਾ ਗਿਆ ਸੀ। ਔਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿਉਂਕਿ ਇਹਨਾਂ ਨੇ ਇੰਨਾ ਕੁ ਉਪਰਾਲਾ ਕੀਤਾ, ਇੰਨਾ ਕੁ ਸੋਹਣਾ ਉਪਰਾਲਾ ਕੀਤਾ, ਜਿੱਥੇ ਦੂਰੋਂ ਦੂਰੋਂ ਕੁੜੀਆਂ ਨੂੰ ਅੱਜ ਇੱਥੇ ਸਪੈਸ਼ਲ Teeyan ਤੇ ਇਨਵੀਟੇਸ਼ਨ ਸੀਗਾ। ਔਰ ਸਭ ਤੋਂ ਖਾਸ ਗੱਲ ਅੱਜ ਦੇ ਜਿਹੜਾ ਪ੍ਰੋਗਰਾਮ ਸੀਗਾ, ਜਿਹੜਾ ਇੱਥੇ ਫੈਸਟੀਵਲ ਸੀ ਜਿਹੜਾ ਮਨਾਇਆ ਗਿਆ, ਇਹਦਾ ਸਭ ਤੋਂ ਖਾਸੀਅਤ ਇੱਕ ਇਹ ਸੀਗੀ ਕਿ ਅੱਜ ਇਹਨਾਂ ਨੇ ਇੱਕ ਸੰਧਾਰਿਆਂ ਦੀ ਪੇਸ਼ਕਸ਼ ਕੀਤੀ ਹੈ ਤੇ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਸੋਹਣੀ ਪੰਜਾਬ ਦੀ ਤਸਵੀਰ ਆ, ਪੰਜਾਬ ਦੇ ਕਲਚਰ ਦੀ ਤਸਵੀਰ ਆ। ਔਰ being MLA, being a cabinet, ਮਤਲਬ ਮੇਰਾ ਸਹਿਯੋਗ ਹਮੇਸ਼ਾ ਹੀ ਇਹਨਾਂ ਦੇ ਨਾਲ ਆ। ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਕੱਠੇ ਹੋ ਕੇ ਅਸੀਂ ਇਸੇ ਤਰੀਕੇ ਦੇ ਨਾਲ ਹਰ ਸਾਲ ਇੱਥੇ ਤੀਆਂ ਮਨਾਉਂਦੇ ਰਹੀਏ ਔਰ ਦੂਰ ਦੁਰਾਡਿਓਂ ਆਪਣੀਆਂ ਸਾਰੀਆਂ ਕੁੜੀਆਂ ਨੂੰ ਬੁਲਾ ਕੇ ਉਹਨਾਂ ਨੂੰ ਸੰਧਾਰੇ ਦਿੰਦੇ ਰਹੀਏ ਤੇ ਰੱਬ ਸੁੱਖ ਰੱਖੇ ਬਸ।
ਰਾਜਨੀਤੀ 'ਚੋਂ ਬੜਾ ਟਾਈਮ ਘੱਟ ਮਿਲਦਾ ਹੈ, ਪਰ Teeyan ਦੇ ਤਿਉਹਾਰ ਤੇ ਹੁਣ ਕਿਵੇਂ ਮਹਿਸੂਸ ਕਰਦੇ ਹੋ?
ਨਹੀਂ, Teeyan ਦਾ ਦੇਖੋ ਇੱਕ ਆਪਣੀ ਤਸਵੀਰ ਆ। ਰਾਜਨੀਤਿਕ ਹੋਣਾ ਉਹ ਇੱਕ ਅਲੱਗ ਜਿਹੜਾ ਮੈਂ ਕਹੂੰਗੀ ਕਿ ਉਹ ਅਲੱਗ ਚੀਜ਼ ਆ ਬਿਲਕੁਲ, ਪਰ ਤੀਆਂ ਦੇ ਇਕੱਠੇ ਹੋਣਾ ਇਹ ਤਾਂ ਪੰਜਾਬ ਦੀ ਰੂਹ ਆ, ਸਾਡੇ ਕਲਚਰ ਦੀ, ਸਾਡੇ ਸਾਰਿਆਂ ਦੀ ਖੁਰਾਕ ਆ, ਠੀਕ ਹੈ। ਸੋ ਇਹ ਸਮੇਂ-ਸਮੇਂ ਸਿਰ ਅਸੀਂ ਸਾਰੇ ਇਸੇ ਤਰੀਕੇ ਨਾਲ ਇਕੱਠੇ ਹੁੰਦੇ ਰਹੀਏ, ਤੀਆਂ ਮਨਾਉਂਦੇ ਰਹੀਏ ਤੇ ਹੱਸਦੇ ਰਸਦੇ ਵਸਦੇ ਪੰਜਾਬ ਨੂੰ ਅੱਗੇ ਵਧਾਈਏ।
Baljinder Kaur ਨੂੰ ਜਦੋਂ ਸਟੇਜ ਤੇ ਨੱਚਦੇ ਸੀ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ
ਮੈਨੂੰ ਬਹੁਤ ਖੁਸ਼ੀ ਹੈ, ਮੈਨੂੰ ਬਹੁਤ ਖੁਸ਼ੀ ਹੈ। ਮੈਨੂੰ ਮਤਲਬ ਮੇਰੇ ਕੋਲੇ ਸ਼ਾਇਦ ਉਹ ਫੀਲਿੰਗਸ ਹੀ ਹੈ ਨਹੀਂ ਕਿ ਜਿਨ੍ਹਾਂ ਨੂੰ ਮੈਂ ਐਕਸਪ੍ਰੈਸ ਕਰ ਸਕਾਂ, ਕਿਉਂਕਿ ਇਹ ਜਿਹੜੇ ਦਿਨ ਆਉਂਦੇ ਆ ਤੀਆਂ ਦੇ, ਤਿਉਹਾਰਾਂ ਦੇ, ਸੱਭਿਆਚਾਰ ਦੇ, ਜਿੱਥੇ ਸਾਰੇ ਜਣੇ ਇਕੱਠੇ ਹੋ ਕੇ ਤੁਸੀਂ ਪੰਜਾਬੀ ਨਾਚ ਗਾਣਾ, ਆਪਣੇ ਕਲਚਰ ਨੂੰ ਮਤਲਬ ਸੈਲੀਬ੍ਰੇਟ ਕਰਦੇ ਹੋ, ਉਹਨੂੰ ਮਨਾਉਂਦੇ ਹੋ, ਇਦੋਂ ਵੱਡੀ ਹੋਰ ਖੁਸ਼ੀ ਕੋਈ ਹੋਰ ਨਹੀਂ ਹੋ ਸਕਦੀ।
ਸਤਿ ਸ਼੍ਰੀ ਅਕਾਲ ਜੀ।
ਕਾਲਜ ਦੀ ਯਾਦ ਆਉਂਦੀ ਇੱਕ ਤਰ੍ਹਾਂ ਦਾ ਕਾਲਜ?
ਬਿਲਕੁਲ ਜੀ, ਬਿਲਕੁਲ। ਸਾਰੇ ਰੰਗ ਇਹਨਾਂ ਦੇ ਨਾਲ ਆ ਤੇ ਰੱਬ ਇਸੇ ਤਰੀਕੇ ਨਾਲ ਸਾਡੇ ਤੋਂ ਮਨਵਾਉਂਦਾ ਰਹੇ। Thank you.
Sir, ਲੋਕਾਂ ਦਾ ਉਤਸ਼ਾਹ ਤਾਂ ਦੇਖੋ ਹਰ ਵਾਰੀ ਬਹੁਤ ਹੁੰਦਾ ਸੀ, ਦੋ ਵਾਰ ਦੇਖਿਆ ਔਰ ਇਸ ਵਾਰੀ ਤਾਂ ਹੜ੍ਹ ਹੀ ਆ ਗਿਆ। ਕਹਿਣ ਨੂੰ ਵੀ ਸਾਡੇ ਕੋਲੇ ਨਾ ਤਾਂ ਬਿਠਾਉਣ ਲਈ ਜਗ੍ਹਾ ਰਹੀ ਤੇ ਨਾ ਉਹੀ ਗੱਲ ਆ ਵੀ ਅਸੀਂ 500 ਬੰਦੇ ਦਾ ਕੀਤਾ ਸੀ ਅਰੇਂਜਮੈਂਟ, ਸਾਡੇ ਕੋਲੇ 1000 ਬੰਦਾ ਪਹੁੰਚਿਆ। ਤੇ ਮੰਨੋ ਸਾਡੇ ਲਈ ਵੀ ਦੇਖੋ ਥੋੜੀਆਂ ਫਿਰ ਮੁਸ਼ਕਲਾਂ ਕ੍ਰੀਏਟ ਹੋਈਆਂ ਹਨਾ। ਗਰਮੀ ਬਹੁਤ ਜ਼ਿਆਦਾ ਹੈ ਜੀ, ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ। ਦੇਖੋ ਸਾਰੀ ਆਡੀਅੰਸ ਜਿਹੜੀ ਸਾਡੇ ਪਹੁੰਚੀ ਸੀ, ਉਹਨਾਂ ਨੂੰ ਕੁਝ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਗਰਮੀ ਕਰਕੇ, ਉਹਦੇ ਲਈ ਅਸੀਂ ਤਹਿ ਦਿਲੋਂ ਮਾਫੀ ਮੰਗਦੇ ਹਾਂ। ਪਰ ਦੇਖੋ ਪ੍ਰੋਗਰਾਮ ਹੁਣ ਰੱਬ ਨੇ ਮਹੀਨਾ ਸਾਉਣ ਦਾ ਬਣਾਇਆ ਹੀ ਗਰਮੀ 'ਚ ਹੈ, ਸਾਡੇ ਵੀ ਕੋਈ ਹੱਥ ਵੱਸ ਨਹੀਂ ਹੈਗਾ। ਅਸੀਂ ਕੋਈ
ਕਿਸ ਤਰ੍ਹਾਂ ਦੇ ਮੁਕਾਬਲੇ ਰਹੇ ਆ ਸਟੇਜ ਤੇ, ਕੀ ਕੀ ਮੁਕਾਬਲੇ ਕਰਾਏ ਨੇ? Baljinder Kaur ਵੀ ਨੱਚਦੇ ਸਟੇਜ ਤੇ ਨਜ਼ਰ ਆਏ ਨੇ।
ਜੀ ਸਰ, ਮੈਡਮ ਹਮੇਸ਼ਾ ਸਾਨੂੰ ਬਹੁਤ ਸਪੋਰਟ ਕਰਦੇ ਨੇ। ਉਹਨਾਂ ਦੀ ਸਪੋਰਟ ਤੋਂ ਬਿਨਾਂ ਕਹਿ ਲਓ ਅਸੀਂ ਕੁਝ ਵੀ ਨਹੀਂ। ਉਹਨਾਂ ਦੀ ਸਪੋਰਟ ਨਾਲ ਹੀ ਅਸੀਂ ਐਡੇ ਐਡੇ ਵੱਡੇ ਪ੍ਰੋਗਰਾਮ ਆਰਗੇਨਾਈਜ਼ ਕਰ ਸਕਦੇ ਹਾਂ। ਤੇ ਸਰ, ਇੱਥੇ ਆਪਣੇ ਲਾਡਲੀ ਧੀ ਦਾ ਕੰਪੀਟੀਸ਼ਨ ਹੋਇਆ, ਮਹਿੰਦੀ ਦਾ ਮੁਕਾਬਲਾ ਹੋਇਆ ਤੇ ਮਿਸ ਤੀਜ ਦਾ ਹੋਇਆ, ਮਿਸਿਸ ਤੀਜ ਦਾ ਤੇ ਬੇਬੇ ਬੋਹੜ ਦਾ। ਤੇ ਸਰ, ਸਾਨੂੰ ਬਹੁਤ ਵਧੀਆ ਲੱਗਿਆ ਲੋਕਾਂ ਦਾ ਇੰਨਾ ਰਸ਼ ਦੇਖ ਕੇ, ਇਕੱਠ ਦੇਖ ਕੇ, ਠਾਠਾਂ ਮਾਰਦਾ ਦੇਖੋ ਸਾਰਿਆਂ ਨੇ ਹੀ ਦੇਖਿਆ ਔਰ ਲਾਈਵ 'ਚ ਵੀ ਦੇਖਿਆ ਲੋਕਾਂ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ, ਇੰਨੀ ਗਰਮੀ 'ਚ ਸਾਡੀ ਸਪੋਰਟ ਕੀਤੀ ਉਹਨਾਂ ਨੇ ਪਹੁੰਚ ਕੇ।
ਕੀ ਮਕਸਦ ਕੀ ਹੈ ਤੁਹਾਡਾ? ਹਰ ਵਾਰ ਤੁਸੀਂ ਪ੍ਰੋਗਰਾਮ ਕਰਦੇ ਹੋ, ਉਹ ਲੇਡੀਜ਼, ਉਹ ਕੁੜੀਆਂ ਬਾਹਰ ਪਿੱਛੇ ਰਹਿਣ, ਬਾਹਰ ਨਿਕਲਦੀਆਂ ਨੇ, ਜਿਨ੍ਹਾਂ ਨੇ ਸ਼ਾਇਦ ਘਰ ਤੋਂ ਬਾਹਰ ਪੈਰ ਨਹੀਂ ਧਰਿਆ ਹੁੰਦਾ, ਅੱਜ ਸਟੇਜ ਤੇ ਪਰਫਾਰਮ ਕਰਦੀਆਂ ਨੇ ਪਿੰਡਾਂ ਦੀਆਂ ਲੜਕੀਆਂ।
ਜੀ ਬਿਲਕੁਲ, ਅਸੀਂ ਵੈਸੇ ਮੇਨ ਪਿੰਡਾਂ ਦੀਆਂ ਉਹ ਲੇਡੀਜ਼ ਲਈ ਹੀ ਇਹ ਉਪਰਾਲਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਹੜੀਆਂ ਘਰਾਂ 'ਚ ਬੰਦ ਹੋ ਕੇ ਰਹਿ ਜਾਂਦੀਆਂ ਨੇ। ਤੇ ਸਾਨੂੰ ਖੁਸ਼ੀ ਵੀ ਹੁੰਦੀ ਹੈ ਕਿ ਦੇਖੋ ਸਾਰੇ ਆਪਣਾ ਨਾਮ ਵੀ ਲਿਖਾਉਂਦੇ ਨੇ, ਪਰ ਇਸ ਵਾਰ ਬਹੁਤ ਘੱਟ ਲੋਕਾਂ ਨੇ ਨਾਮ ਦਿੱਤੇ ਸੀ। ਔਨ the spot ਬਹੁਤ ਲੋਕਾਂ ਨੇ ਨਾਮ ਦਿੱਤੇ। ਉਹਦੇ ਲਈ ਅਸੀਂ ਦੱਸਣਾ ਚਾਹਾਂਗੇ ਕਿ ਨਾਮ ਸਾਨੂੰ ਪਹਿਲਾਂ ਦਿਆ ਕਰੋ, ਫਿਰ ਬਾਅਦ 'ਚ ਉਹਨਾਂ ਨੂੰ ਥੋੜੇ ਬਹੁਤੇ ਦੇਖੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਸਾਡਾ ਇੱਕ ਬਜਟ ਸੈੱਟ ਕੀਤਾ ਹੁੰਦਾ ਹੈ ਸਾਰਾ ਚੀਜ਼ਾਂ ਦਾ, ਤੇ ਉਹ ਇਸ ਲਈ ਅਸੀਂ ਪਹਿਲਾਂ ਅਨਾਉਂਸ ਕਰਦੇ ਹੁੰਦੇ ਹਾਂ। ਸੋ ਨੈਕਸਟ ਵਾਰ ਤੋਂ ਲੋਕ ਉਹਨਾਂ ਚੀਜ਼ਾਂ ਦਾ ਪੂਰਾ ਧਿਆਨ ਰੱਖਣ। ਧੰਨਵਾਦ ਜੀ।
ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਕੌਰ ਸਿਮਰ ਹੈ, ਮੈਂ ਬਠਿੰਡਾ ਤੋਂ ਆਈ ਹਾਂ Talwandi Sabo ਵਿਖੇ। ਇੱਥੇ ਅੱਜ ਮੈਡਮ ਸੁਰਿੰਦਰ ਕੌਰ ਜੀ ਨੇ ਨਿਊ ਗੁਲਦਸਤਾ ਫੈਮਿਲੀ ਵੱਲੋਂ Teeyan ਦਾ ਮੁਕਾਬਲਾ ਕਰਵਾਇਆ ਗਿਆ ਸੀ, ਤੀਆਂ ਦਾ ਮੇਲਾ ਕਰਵਾਇਆ ਗਿਆ ਸੀ। ਸੋ ਇਸ ਮੇਲੇ ਦੇ ਵਿੱਚ ਬਹੁਤ ਕੰਪੀਟੀਸ਼ਨ ਅਪ ਸੀਗਾ।
ਵਿਨ ਕੱਢਣਾ ਬਹੁਤ ਔਖਾ ਸੀ ਸਾਡੇ ਲਈ। ਮੈਂ ਇੱਕ ਐਜ਼ ਅ ਜੱਜਮੈਂਟ ਤੇ ਆਈ ਸੀ, ਸੋ ਮੇਰੇ ਲਈ ਤਾਂ ਬਹੁਤ ਮੇਰੇ ਲਈ ਪੋਸੀਬਲ ਨਹੀਂ ਸੀਗਾ ਕਿਸੇ ਨੂੰ, ਕਿਉਂਕਿ ਕੰਪੀਟੀਸ਼ਨ ਬਹੁਤ ਟਫ ਹੋਣ ਕਰਕੇ ਬਹੁਤ ਕੁੜੀਆਂ ਨੇ ਆਪਣਾ ਵੱਧ ਚੜ੍ਹ ਕੇ ਹਿੱਸਾ ਲਿੱਤਾ। ਸੋ ਬਹੁਤ ਇੰਜੋਏ ਕੀਤਾ ਤੇ ਠੀਕ ਹੈ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਸੀ, ਕਿਵੇਂ ਦੇਖਦੇ ਹੋ, ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਬੱਚਿਆਂ ਨੂੰ?
ਹਾਂਜੀ, ਪ੍ਰਬੰਧ ਤਾਂ ਬਹੁਤ ਵਧੀਆ ਕਰਵਾਇਆ ਗਿਆ, ਕਿਉਂਕਿ ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਐਗਜ਼ੀਬਿਸ਼ਨ ਟਾਈਪ ਆਪਣੀਆਂ ਸਟਾਲਾਂ ਲਗਵਾਈਆਂ ਗਈਆਂ, ਜਿੱਦਾਂ ਫੁਲਕਾਰੀ, ਸੂਟ, ਖਾਣ ਪੀਣ ਦੀਆਂ। ਸੋ ਜੋ ਲੇਡੀਜ਼ ਘਰਾਂ ਦੇ ਵਿੱਚ ਰਹਿੰਦੀਆਂ ਨੇ, ਆਪਣੇ ਆਪ ਨੂੰ ਦੱਬੀ ਬੈਠੀਆਂ ਨੇ, ਕਿੱਥੇ ਉਹਨਾਂ ਦਾ ਆਉਣ ਜਾਣ ਨਹੀਂ ਹੋ ਪਾਉਂਦਾ, ਕਿਉਂਕਿ ਇੱਕ ਇਹ ਜੋ ਮੇਲਾ ਹੋਇਆ Talwandi Sabo ਵਿੱਚ ਹੋਇਆ, ਕਿਉਂਕਿ ਕਾਫੀ ਇੱਥੇ ਇਹਦੇ ਵਿੱਚ ਪਿੰਡ ਆ ਜਾਂਦੇ ਨੇ। ਸੋ ਪਿੰਡਾਂ ਵਾਲੀਆਂ ਕੁੜੀਆਂ ਨੂੰ ਸ਼ਹਿਰਾਂ ਦੇ ਵਿੱਚ ਆਉਣਾ ਬਹੁਤ ਔਖਾ ਲੱਗਦਾ। ਸੋ ਮੈਂ ਚਾਹੂੰਗੀ ਇਸ ਤਰ੍ਹਾਂ ਦੇ ਮੇਲੇ ਹੋਣੇ ਚਾਹੀਦੇ ਆ ਤੇ ਉਹ ਲੇਡੀਜ਼ ਨੂੰ ਬਾਹਰ ਆਉਣ ਦਾ, ਸੋ ਆਪਣੇ ਆਪ ਨੂੰ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਣ ਦਾ ਵੀ ਮੌਕਾ ਮਿਲਣਾ ਚਾਹੀਦਾ।
ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸੁਖਚਰਨ ਕੌਰ ਹੈ ਜੀ। ਹਾਂਜੀ, ਤੇ ਮੈਂ ਅੱਜ ਇੱਥੇ Teeyan ਦੇ ਪ੍ਰੋਗਰਾਮ ਤੇ ਜੱਜਮੈਂਟ ਦੇ ਤੌਰ ਤੇ ਆਈ ਹਾਂ, ਐਜ਼ ਅ ਜੱਜ ਆਈ ਹਾਂ ਮੈਂ ਇੱਥੇ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ ਕਿ ਬੱਚਿਆਂ ਦੇ ਵਿੱਚ ਇੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਹਰ ਇੱਕ ਪਾਰਟਿਸਪੇਟ ਮਤਲਬ ਵੀ ਚੜ੍ਹਦੇ ਤੋਂ ਚੜ੍ਹਦਾ ਹੀ ਆ ਰਿਹਾ ਹੈ। ਤੇ ਸਾਡੇ ਲਈ ਇੰਨਾ ਟਫ ਮਤਲਬ ਕੰਪੀਟੀਸ਼ਨ ਸੀਗਾ ਇਹ ਚੂਜ਼ ਕਰਨਾ ਕਿ ਬੈਸਟ ਕਿਹੜਾ ਹੈ। ਜਿਵੇਂ ਕਿ ਸਾਨੂੰ ਇਹ ਲੱਗ ਰਿਹਾ ਸੀ ਕਿ Teeyan ਦਾ ਪ੍ਰੋਗਰਾਮ ਖਤਮ ਹੋ ਰਿਹਾ ਵੀ ਅੱਜ ਕੱਲ੍ਹ ਦਿਸਦਾ ਨਹੀਂ ਹੈਗਾ Teeyan ਦਾ, ਹਰ ਇੱਕ ਬੱਚੇ ਨੂੰ ਮਤਲਬ ਪਹਿਰਾਵੇ ਬਾਰੇ ਨਹੀਂ ਨੌਲੇਜ ਹੈਗੀ, ਵੈਸਟਰਨ ਨੂੰ ਜ਼ਿਆਦਾ ਚੂਜ਼ ਕਰ ਰਹੇ ਹੈ। ਬਟ ਇੱਥੇ ਆ ਕੇ ਇਹ ਚੀਜ਼ ਦੇਖਣ ਨੂੰ ਮਿਲੀ ਕਿ Teeyan ਦਾ ਪ੍ਰੋਗਰਾਮ ਅਜੇ ਜਿੰਦਾ ਹੈਗਾ ਤੇ ਇੱਥੇ ਕਰਵਾ ਰਹੇ ਹੈ, ਤੇ ਇਹਨਾਂ ਨੂੰ ਵੀ ਮੈਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਕਿ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਵਾਇਆ ਤੇ ਸਾਨੂੰ ਇੱਥੇ ਆ ਕੇ ਮਤਲਬ ਵੀ ਸਾਨੂੰ ਆਉਣ ਦਾ ਮੌਕਾ ਵੀ ਮਿਲਿਆ ਸਾਨੂੰ ਇੱਥੇ।
ਕਿਵੇਂ ਲੱਗਦਾ ਤੁਹਾਨੂੰ, ਜੇ ਇਹ ਪ੍ਰੋਗਰਾਮ ਹੁੰਦੇ ਰਹਿਣਗੇ ਤਾਂ ਪੰਜਾਬ 'ਚ ਦੁਬਾਰਾ ਪੁਰਾਣਾ ਵਿਰਸਾ ਜਿਹੜਾ ਉਹ ਵੀ ਅਲੋਪ ਹੁੰਦਾ ਜਾ ਰਿਹਾ, ਉਹ ਵੀ ਪ੍ਰਫੁੱਲਤ ਹੋਊਗਾ ਕਿਤੇ ਨਾ ਕਿਤੇ?
ਹਾਂਜੀ, ਮਤਲਬ ਬਹੁਤ ਵਧੀਆ ਚੀਜ਼ ਹੈ ਜੀ, ਇਹ ਹੋਣਾ ਚਾਹੀਦਾ ਪ੍ਰੋਗਰਾਮ, ਮਤਲਬ ਕਿਉਂਕਿ ਹਰ ਇੱਕ ਜਗ੍ਹਾ ਤੇ ਮਤਲਬ ਇਹ ਵਿਰਸਾ ਖਤਮ ਹੋ ਰਿਹਾ ਹੈ। ਕਿਸੇ ਨੂੰ ਮਤਲਬ ਇਹ ਨਹੀਂ ਪਤਾ ਕਿ ਘੱਗਰਾ ਕੀ ਹੁੰਦਾ, ਫੁਲਕਾਰੀ ਕੀ ਹੁੰਦਾ, ਤ੍ਰਿੰਜਣ ਕੀ ਹੁੰਦਾ, ਤੀਆਂ ਕੀ ਹੁੰਦੀਆਂ, ਕਿਉਂਕਿ ਤੀਆਂ ਪੁਰਾਣੇ ਟਾਈਮ ਦੇ ਵਿੱਚ ਜੋ ਵੀ ਸੀਗਾ ਮਤਲਬ ਬੁੜੀਆਂ ਔਰਤਾਂ ਆਪਦੀ ਭੜਾਸ ਕੱਢਦੀਆਂ ਸੀ ਨੱਚ ਕੇ, ਮਤਲਬ ਇਹ ਚੀਜ਼ਾਂ ਖਤਮ ਹੋ ਰਹੀਆਂ ਸੀ। ਪਰ ਇੱਥੇ ਜੋ ਚੀਜ਼ ਮਿਲੀ ਹੈ ਦੇਖਣ ਨੂੰ ਬਹੁਤ ਵਧੀਆ ਲੱਗਿਆ, ਅਲੋਪ ਨਹੀਂ ਹੈਗੀਆਂ। ਸਾਨੂੰ ਇਹ ਸੀ ਕਿ ਵਿਰਸਾ ਖਤਮ ਹੋ ਰਿਹਾ, ਜਿਵੇਂ ਕਿ ਮੈਂ ਖੁਦ ਮਤਲਬ ਧੀ ਪੰਜਾਬ ਦੀ ਅਵਾਰਡ ਵੀ ਲਿਆ ਸੀ, ਪਾਰਟੀਸਪੇਟ ਕੀਤਾ, ਯੂਥ ਫੈਸਟੀਵਲਾਂ 'ਚ ਗਏ ਆ, ਤੇ ਬੱਚਿਆਂ 'ਚ ਇਹ ਚੀਜ਼ ਦੇਖ ਕੇ ਮੈਨੂੰ ਖੁਸ਼ੀ ਹੋਈ ਕਿ ਅੱਜ ਇਹ ਚੀਜ਼ ਜਿਉਂਦੀ ਹੈਗੀ ਹੈ ਕਿ ਬੱਚੇ ਪਾਰਟੀਸਪੇਟ ਕਰਦੇ ਨੇ। Thank you.
ਹਾਂਜੀ, ਹਾਂਜੀ, ਕੀ ਨਾਮ ਹੈ ਤੁਹਾਡਾ?
ਪੂਜਾ।
ਪੂਜਾ, ਕੀ ਕਹਿਣਾ ਚਾਹੋਗੇ? ਬੜੀ ਖੁਸ਼ੀ ਹੈ ਤੁਹਾਡੇ ਚਿਹਰੇ ਤੇ, ਤੇ ਜਿਵੇਂ ਪਰਫਾਰਮੈਂਸ ਤੁਸੀਂ ਦਿੱਤੀ ਸਟੇਜ ਤੇ ਵੀ ਬੜੀ ਖੁਸ਼ੀ ਸੀ, ਖੁੱਲ੍ਹ ਕੇ ਤੁਸੀਂ ਨੱਚੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸੋ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪੂਜਾ ਹੈ ਤੇ ਮੈਂ ਇੱਥੇ ਅੱਜ ਆਈ ਸੀ Teeyan ਦੇ ਮੇਲੇ ਦੇ ਵਿੱਚ, ਜਿਸ ਦੇ ਵਿੱਚ ਮੈਨੂੰ ਤੀਜ ਮਜਾਜਨ ਦਾ ਖਿਤਾਬ ਮਿਲਿਆ ਤੇ ਮੈਨੂੰ ਬਹੁਤ ਮਜ਼ਾ ਆਇਆ ਕਰਕੇ। ਮੇਰੇ ਕੰਪੀਟੀਸ਼ਨ ਸੀ ਤੀਜ ਮਜਾਜਨ ਦਾ, ਜਿਹਦੇ ਵਿੱਚ ਚਾਰ ਰਾਊਂਡ ਸੀ, ਚਾਰੋਂ ਰਾਊਂਡ ਬਹੁਤ ਅੱਛੇ ਗਏ। ਬਹੁਤ ਨਰਵਸ ਸੀ, ਪਰ ਆਫਟਰ ਆਲ ਬਹੁਤ ਅੱਛਾ ਗਿਆ ਸਾਰਾ ਕੁਝ।
ਹੁਣ ਅਵਾਰਡ ਮਿਲਿਆ ਹੈ, ਕਿਵੇਂ ਮਹਿਸੂਸ ਕਰ ਰਹੇ ਹੈਗੇ ਹੋ?
ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ। Thank you, Guldasta family, for giving me such a beautiful award.
ਲੱਗਦਾ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਰਹਿਣ ਤਾਂ?
ਯੈਸ, ਮੈਨੂੰ ਲੱਗਦਾ ਹੈ ਗੁਲਦਸਤਾ ਫੈਮਿਲੀ ਨੇ ਬਹੁਤ ਅੱਛਾ ਕਦਮ ਚੁੱਕਿਆ ਹੈ ਜੋ ਕਿ ਇੰਨਾ ਵਧੀਆ ਪ੍ਰੋਗਰਾਮ ਕਰਾਉਂਦੇ ਨੇ ਹਰ ਸਾਲ, ਕਿਉਂਕਿ ਕਈ ਬੁੜੀਆਂ ਕੁੜੀਆਂ ਹੁੰਦੀਆਂ ਜੋ ਘਰਾਂ ਚੋਂ ਬਾਹਰ ਨਹੀਂ ਨਿਕਲ ਸਕਦੀਆਂ ਤੇ ਨਹੀਂ ਪਰਫਾਰਮ ਕਰ ਸਕਦੀਆਂ, ਪਰ ਇੱਥੇ ਉਹ ਖੁੱਲ੍ਹ ਕੇ ਨੱਚ ਸਕਦੀਆਂ ਨੇ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਿਤਿਕਾ ਹੈ।
ਰਿਤਿਕਾ, ਕੀ ਕਹਿਣਾ ਚਾਹੋਗੇ, ਅੱਜ ਕਿਹੜਾ ਖਿਤਾਬ ਮਿਲਿਆ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਮੈਨੂੰ ਲਾਡਲੀ ਧੀ ਦਾ ਖਿਤਾਬ ਮਿਲੀ ਹੈ ਅੱਜ, ਤੇ ਅੱਜ ਮੈਂ ਬਹੁਤ ਖੁਸ਼ ਹਾਂ ਤੇ ਅੱਜ ਮੇਰੇ ਇੱਥੇ ਨਾਨੀ ਹਾਊਸ ਆ ਕੇ ਬਹੁਤ ਵਧੀਆ ਲੱਗਿਆ ਵੀ ਮੈਂ ਪਹਿਲੀ ਵਾਰ ਜਿੱਤੀ ਇੱਥੇ ਆ ਕੇ। ਧੰਨਵਾਦ।
ਕਿਸ ਤਰ੍ਹਾਂ ਦੀ ਤਿਆਰੀ ਕੀਤੀ ਉੱਥੇ, ਕਿਸ ਤਰ੍ਹਾਂ ਦੇ ਸਵਾਲ ਕੀਤੇ ਤੁਹਾਨੂੰ ਉੱਥੇ?
ਇੱਕ ਤਾਂ ਪਹਿਲਾਂ ਜਵੈਲਰੀ ਬਾਰੇ ਪੁੱਛਿਆ ਸੀਗਾ ਵੀ ਤੁਸੀਂ ਕਿਹੜੀ ਕਿਹੜੀ ਪਾਈ ਹੈ, ਬਸ ਆਹੀ ਪੁੱਛਿਆ ਸੀਗਾ।
ਵਧੀਆ ਲੱਗਿਆ ਕਿ?
ਹਾਂਜੀ।
ਇਸ ਤਰ੍ਹਾਂ ਦੇ ਹੋਰ ਪ੍ਰੋਗਰਾਮ ਹੋਣੇ ਚਾਹੀਦੇ ਲੱਗਦਾ?
ਬਹੁਤ ਵਧੀਆ।
ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਮੂਰਤੀ ਰਾਣੀ।
ਮੂਰਤੀ, ਕੀ ਕਹਿਣਾ ਚਾਹੋਗੇ, ਅੱਜ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਲੱਗਿਆ।
ਬੇਬੇ ਬੋਹੜ ਦਾ ਖਿਤਾਬ ਮਿਲਿਆ ਹੈਗਾ।
ਹਾਂਜੀ, ਬੇਬੇ ਬੋਹੜ ਦਾ ਖਿਤਾਬ ਮਿਲਿਆ ਜੀ ਤੇ ਬਹੁਤ ਮਤਲਬ ਸ਼ੌਂਕ ਨਾਲ ਗਾਇਆ, ਗੀਤ ਗਾਇਆ, ਲੋਕ ਗੀਤ, ਤੇ ਮੈਨੂੰ ਸੋਹਣਾ ਲੱਗਿਆ, ਵਧੀਆ ਪ੍ਰੋਗਰਾਮ। ਤੇ ਬੱਚਿਆਂ ਦੇ ਨਾਲ ਆਈ ਹਾਂ ਮੈਂ, ਇਹਨਾਂ ਦੀ ਕਿਸੇ ਦੀ ਨਾਨੀ ਹੈ ਤੇ ਕਿਸੇ ਦੀ ਮੰਮੀ ਹੈ। ਬਹੁਤ ਸ਼ੌਂਕ ਰੱਖਦੀ ਹਾਂ ਮੈਂ ਹਰੇਕ ਮਤਲਬ ਗਾਉਣ ਗੂਣ ਦਾ, ਬੋਲੀਆਂ ਬਾਲੀਆਂ।
ਪਹਿਲਾਂ ਰਿਵਾਜ ਸੀਗੇ, ਲੋਕ ਸੱਥਾਂ 'ਚ ਬਹਿ ਕੇ ਗਾਉਂਦੇ ਸੀ, ਹੁਣ ਇਸ ਤਰ੍ਹਾਂ ਦੇ ਹੋਣ ਲੱਗੇ, ਲੱਗਦਾ ਵਧੀਆ ਪ੍ਰੋਗਰਾਮ ਹੈ।
ਹਾਂ, ਹਾਂਜੀ, ਵਧੀਆ ਲੱਗਦਾ ਹੈ। ਸੱਭਿਆਚਾਰ ਨੂੰ ਅਸੀਂ ਮਤਲਬ ਜਾਰੀ ਰੱਖਾਂਗੇ, ਇਹਨੂੰ ਭੁੱਲਣਾ ਨਹੀਂ ਚਾਹੁੰਦੇ, ਪੁਰਾਣਾ ਵਿਰਸਾ ਹੈ, ਠੀਕ ਹੈ। ਹਾਂ।
ਕੀ ਸਟੇਜ ਤੇ ਕੀ ਗਾਇਆ, ਥੋੜਾ ਗਾ ਕੇ ਦਿਖਾ ਦੋਗੇ?
ਅੱਛਾ, ਕੀ ਸੀਗਾ? ਇਹ ਭੁੱਲ ਗਈ। ਉੱਡੀ ਉੱਡੀ ਕਾਵਾਂ ਵੇ ਜਾਈਂ ਬਾਬੁਲ ਦੇ ਦੇਸ ਵੇ, ਮੈਂ ਵਾਰੀ ਕਾਵਾਂ ਜਾਈਂ ਬਾਬੁਲ ਦੇ ਦੇਸ। ਬਾਬਲ ਮੇਰੇ ਨੂੰ ਦੇਈਂ ਸੁਨੇਹਾ ਵੇ ਤੈਨੂੰ ਚਰਖੇ ਦੀ ਲੋੜ ਵੇ, ਮੈਂ ਵਾਰੀ ਕਾਵਾਂ ਤੈਨੂੰ ਚਰਖੇ ਦੀ ਲੋੜ।
ਜਿਹੜਾ ਜਸ਼ਨ ਦਾ ਮਾਹੌਲ ਅੱਜ ਇੱਥੇ ਬਣਿਆ ਹੋਇਆ ਗਾ, ਮੈਂ ਬੜਾ ਟਾਈਮ ਨਹੀਂ ਤੁਹਾਡਾ ਲੈਣਾ ਚਾਹੁੰਦਾ ਗਾ। ਮੈਂ ਤਾਂ ਵਧਾਈ ਦੇਣਾ ਚਾਹੁੰਦਾ ਗਾ ਤਾਜ ਬੁਟੀਕ ਵਾਲਿਆਂ ਨੂੰ, ਭੈਣ ਜਸਵੀਰ ਕੌਰ ਨੂੰ ਤੇ ਉਹਨਾਂ ਦੇ ਸਾਰੇ ਗਰੁੱਪ ਨੂੰ, ਜਿਨ੍ਹਾਂ ਨੇ ਹਰ ਸਾਲ, ਜਿਵੇਂ ਤੁਸੀਂ ਲਾਉਂਦੇ ਹੋਗੇ, ਹਰ ਸਾਲ ਤੋਂ ਤੁਸੀਂ ਪ੍ਰੋਗਰਾਮ ਕਰਦੇ ਹੋ ਤੇ ਹਰ ਸਾਲ ਤੁਹਾਡਾ Teeyan ਦਾ ਪ੍ਰੋਗਰਾਮ ਵੱਡਾ ਤੇ ਵੱਡਾ ਹੋਈ ਜਾਂਦਾ ਗਾ। ਉਹ ਤੁਹਾਨੂੰ ਸਾਰਿਆਂ ਨੂੰ ਮੈਂ ਵਧਾਈ ਵੀ ਦਿੰਦਾ ਗਾ ਤੇ ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਹੈਗੀ। ਇਕੱਲਾ ਇੱਥੇ ਹੱਸਦਾ ਖੇਡਦਾ ਨਹੀਂ ਹੈਗਾ। ਇੰਨੀਆਂ ਬੱਚੀਆਂ ਆਪਣੇ ਸੱਦਿਆਂ ਨੇ ਇੱਥੇ ਤੇ ਬੱਚੇ ਜੋ ਹੈਗੇ, ਬੱਚਿਆਂ ਨੂੰ ਜ਼ਿੰਮੇਵਾਰੀ ਹਰੇਕ ਮਾਂ ਦੀ, ਹਰੇਕ ਧੀ ਦੀ ਜ਼ਿੰਮੇਵਾਰੀ ਹੁੰਦੀ ਹੈ ਵੱਡੇ ਹੋ ਕੇ, ਕਿਉਂਕਿ ਤੁਸੀਂ ਆਪ ਵੀ ਪੜ੍ਹਨਾ ਹੁੰਦਾ ਗਾ, ਆਪ ਘਰ ਦਾ ਕੰਮ ਵੀ ਕਰਨਾ ਹੁੰਦਾ, ਪਰ ਤੁਸੀਂ ਆਪਦੇ ਜਵਾਕਾਂ ਨੂੰ, ਆਪਦੇ ਬੱਚਿਆਂ ਨੂੰ ਵੀ ਜੋ ਸਿੱਖਿਆ ਦੇਣੀ ਹੁੰਦੀ ਹੈਗੀ, ਜੋ ਕੱਲ੍ਹ ਨੂੰ ਜਾ ਕੇ ਜਿਹੜੀ ਆਪਣੀ ਸੁਸਾਇਟੀ ਹੈਗੀ, ਜਿਹਦੇ ਵਿੱਚ ਗਿਰਾਵਟ ਬਹੁਤ ਆ ਗਈ ਹੈਗੀ, ਤੇ ਤੁਸੀਂ ਉਹ ਜਿਹੜੇ ਗੁਣ ਨੇਗੇ, ਉਹ ਆਪਦੇ ਬੱਚਿਆਂ ਦੇ ਵਿੱਚ ਭਰਨੇ ਨੇਗੇ। ਸੋ ਤੁਹਾਨੂੰ ਇੱਕ ਵਾਰੀ ਫੇਰ ਮੈਂ ਬਹੁਤ ਬਹੁਤ ਵਧਾਈ ਦਿੰਦਾ ਗਾ ਸਾਰਿਆਂ ਨੂੰ, ਜਿਹੜੀਆਂ ਮੇਰੀਆਂ ਭੈਣਾਂ ਨੇ ਆਰਗੇਨਾਈਜ਼ ਕੀਤਾ ਗਾ, ਸਾਰੇ ਆਰਗੇਨਾਈਜ਼ਰ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਗਾ। ਤੇ ਅਸੀਂ ਵੀ ਅਗਲੇ ਸਾਲ ਤੋਂ, ਜੇ ਅਗਲੇ ਸਾਲ ਤੋਂ ਨਹੀਂ, ਅਗਲੇ ਤੋਂ ਅਗਲੇ ਸਾਲ ਤੋਂ, 2 ਸਾਲ ਬਾਅਦ ਜੇ ਤੁਸੀਂ ਬਖਸ਼ਿਸ਼ ਕਰੋਗੇ, ਜੇ MLA ਬਣਾਓਗੇ, ਤੇ ਅਸੀਂ ਵੀ ਵੱਧ ਚੜ੍ਹ ਕੇ, ਕਿਉਂਕਿ ਭੈਣਾਂ ਤੇ ਮਾਵਾਂ ਤੁਸੀਂ ਮੇਰੇ ਹਲਕੇ ਦੀਆਂ ਹੋਈ ਹੋ, ਤੇ ਵੱਧ ਚੜ੍ਹ ਕੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ, ਅੱਜ ਕੱਲ੍ਹ ਕੋਈ ਫਰਕ ਨਹੀਂ ਹੈਗਾ ਬੱਚਿਆਂ ਵਿੱਚ ਤੇ ਬੇਟਿਆਂ ਦੇ ਵਿੱਚ। ਮੇਰੇ ਵੀ ਗੁਰੂ ਦੇ ਬਖਸ਼ਿਸ਼ ਨਾਲ ਇੱਕੋ ਹੀ ਇੱਕ ਬੱਚਾ ਹੈਗਾ ਤੇ ਉਹ ਵੀ ਬੇਟੀ ਹੈ, ਤੇ ਉਹ ਬੇਟੀ ਵੀ ਮੈਂ ਅਰਦਾਸਾਂ ਕਰਕੇ ਮੰਗੀ ਸੀਗੀ। ਇੰਨਾ ਪਿਆਰ ਦਿੰਦੀ ਹੈਗੀ ਕਿ ਮੈਨੂੰ ਨਹੀਂ ਲੱਗਦਾ ਗਾ ਵੀ ਜੇ ਮੁੰਡਾ ਹੁੰਦਾ ਤੇ ਮੈਨੂੰ ਇਹ ਤੋਂ ਜ਼ਿਆਦਾ ਪਿਆਰ ਕਰ ਸਕਦਾ ਸੀਗਾ। ਸੋ ਮੈਂ ਬੜਾ ਖੁਸ਼ ਹੈਗਾ ਕਿ ਤੁਸੀਂ ਜੇ 2 ਸਾਲ ਬਾਅਦ ਬਖਸ਼ਿਸ਼ ਕਰੋਗੇ, ਆਪਾਂ ਜੇ ਇੱਥੋਂ MLA ਬਣ ਗਏ Talwandi Sabo ਤੋਂ, ਜਿਵੇਂ ਬੀਬੀ Baljinder Kaur ਨੂੰ ਤੁਸੀਂ ਬਣਾਇਆ ਦੋ ਵਾਰੀ ਲਗਾਤਾਰ, ਉਹਦੇ ਵਿੱਚ ਬੀਬੀਆਂ ਦਾ ਹੱਥ ਬਹੁਤ ਵੱਡਾ ਹੈਗਾ, ਬਹੁਤ ਵੱਡਾ ਯੋਗਦਾਨ ਤੁਸੀਂ ਪਾਇਆ। 50% ਵੋਟ ਹਰੇਕ ਹਲਕੇ ਦੀ ਬੀਬੀਆਂ ਦੀ ਹੁੰਦੀ ਹੈ। ਸੋ ਸਾਡੇ ਤੇ ਵੀ, ਮੇਰੇ ਤੇ ਵੀ, ਮੈਂ ਤੁਹਾਡਾ ਭਰਾ ਹੈਗਾ, ਮੈਂ ਬੱਚਾ ਹੈਗਾ ਤੁਹਾਡਾ, ਮੈਂ ਬੇਟਾ ਹੈਗਾ, ਤੇ ਮੇਰੇ ਤੇ ਵੀ ਤੁਸੀਂ ਬਖਸ਼ਿਸ਼ ਕਰਿਓ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਜਿਹੜੀਆਂ ਤੁਹਾਡੀਆਂ ਅਗਲੇ ਸਾਲ Teeyan ਦਾ ਪ੍ਰੋਗਰਾਮ ਉਹ ਇਹ ਤੋਂ ਵੀ ਵਧੀਆ ਹੋਵੇ, ਇਹ ਮੈਂ ਕਾਮਨਾਵਾਂ ਕਰਦਾਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈ ਬਾਬਾ ਨਾਨਕਾ, ਬਾਬਾ ਨਾਨਕਾ।
ਆਈ ਬਾਬਾ ਨਾਨਕਾ, ਬਾਬਾ ਨਾਨਕਾ।